ਪਠਾਨਕੋਟ ਅਟਾਰੀ ਹਾਈਵੇ ਤੇ ਉੱਪਰ ਖਾਨਕੋਟ ਨਜ਼ਦੀਕ ਰੇਲਵੇ ਪੁਲ, ਜਿਸ ਦਾ ਬਰਸਾਤਾਂ ਕਾਰਨ ਅੱਧਾ ਹਿੱਸਾ ਬੈਠ ਗਿਆ ਸੀ। Fastway ਚੈਨਲ ਵੱਲੋਂ ਉਸ ਦੀ ਖਬਰ ਵੀ ਲਗਾਈ ਗਈ ਸੀ, ਪਰ ਬਰਸਾਤਾਂ ਵੀ ਲੰਘ ਗਈਆਂ ਤੇ ਪ੍ਰਸ਼ਾਸਨ ਨੇ ਹੁਣ ਜਲਦਬਾਜ਼ੀ ਵਿੱਚ ਟੋਇਆਂ ਦੇ ਵਿੱਚ ਬਜਰੀ ਪਾ ਕੇ ਪੂਰਨ ਦਾ ਕੰਮ ਸ਼ੁਰੂ ਕੀਤਾ ਹੈ। ਪਰ ਇਹ ਬਜਰੀ ਟੋਇਆਂ ਦੀ ਬਜਾਏ ਸੜਕ ਤੇ ਹੀ ਖਿਲਾਰ ਦਿੱਤੀ ਗਈ, ਜਿਸ ਨਾਲ ਵੱਡੇ ਪੱਥਰਾਂ ਤੋਂ ਤਿਲਕ ਕੇ ਆਟੋ ਚਾਲਕ ਅਤੇ ਹੋਰ ਵਹੀਕਲ ਆਪਣਾ ਸੰਤੁਲਨ ਗਵਾ ਰਹੇ ਹਨ ਅਤੇ ਐਕਸੀਡੈਂਟ ਵੀ ਹੋ ਰਹੇ ਨੇ, ਜਿਸ ਕਾਰਨ ਰਾਹਗੀਰ ਬਹੁਤ ਪਰੇਸ਼ਾਨ ਹਨ। ਲੋਕਾਂ ਨੇ ਹਾਈਵੇ ਅਥਾਰਟੀ ਨੂੰ ਅਪੀਲ ਕੀਤੀ ਕਿ ਇਸ ਸਮੱਸਿਆ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਤਾਂ ਜੋ ਕੋਈ ਵੱਡਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ।
ਮੈਂ ਇਹ ਕਹਿਣਾ ਚਾਹੁੰਦਾ ਕਿ ਵੱਲੇ ਪੁਲ ਦਾ ਬਹੁਤ ਬੁਰਾ ਹਾਲ ਆ। ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਜਾਮ ਹੋ ਜਾਂਦੀ ਆ, ਕੋਈ ਵੀ ਐਕਸੀਡੈਂਟ ਦੀ ਘਟਨਾ ਹੋ ਸਕਦੀ ਆ। ਬਜਰ ਖਿਲਰਿਆ ਹੋਇਆ ਵਾ, ਕੋਈ ਵੀ ਸਲਿੱਪ ਹੋ ਕੇ ਕਿਸੇ ਦੀ ਹੱਡੀ ਪਸਲੀ ਟੁੱਟ ਸਕਦੀ ਹੈ, ਕੋਈ ਵੀ ਇੰਸੀਡੈਂਟ ਹੋ ਸਕਦਾ ਵਾ। ਇਸ ਕਰਕੇ ਕਿਰਪਾ ਕਰਕੇ ਸਰਕਾਰ ਨੂੰ ਇਹੋ ਕਿਹਾ ਜਾਂਦਾ ਹੈ ਕਿ ਇਹਨੂੰ ਪ੍ਰਿਪੇਅਰ ਕੀਤਾ ਜਾਵੇ, ਇੰਪਰੂਵਮੈਂਟ ਕੀਤੀ ਜਾਵੇ। ਸਰਕਾਰ ਕਿੱਥੇ ਬੈਠੀ ਹੈ? ਇਸ ਕਰਕੇ ਮੈਂ ਆਪ ਜੀ ਦਾ ਧੰਨਵਾਦੀ ਹੋਵਾਂਗਾ।
ਇਹ ਸਰਕਾਰ ਨੂੰ ਦੇਖਣਾ ਚਾਹੀਏ ਭਾਈ, ਸਰਕਾਰ ਨੂੰ ਦੇਖਣਾ ਚਾਹੀਏ ਰੋਡ ਹੈ।
ਰੋਡ ਬਣਾਉਣੀ ਚਾਹੀਦੀ ਆ, ਰੋਡ ਬਣਾਉਣੀ ਚਾਹੀਦੀ ਆ।
ਭਾਈ।
ਬੰਦੇ ਗਿਰ ਜਾਂਦੀ ਆ, ਬ- ਪਿੱਛੇ ਬੈਠੀ ਆ।
ਗਲਤ ਹੈ ਕਿ ਜਿਹੜੇ ਬਿਮਾਰ ਉਹ ਵੀ ਅੰਦਰ ਡਿੱਗਣ ਡਏ ਆ।
ਮਤਲਬ ਇਹ ਪੱਥਰ ਰਾਹ 'ਚ ਖਿਲਾਰੇ ਆ, ਕੋਈ ਵੀ ਐਕਸੀਡੈਂਟ ਇੱਥੇ ਹੋ ਸਕਦਾ। ਤੁਸੀਂ ਵੀ ਮਸਾਂ ਬਚ ਕੇ ਆਏ ਜੇ ਨਾ?
ਕੋਈ ਸਾਧਨ ਵੀ ਸਾਧਨ ਵੀ ਖਰਾਬ ਹੋਣ ਡਏ ਆ।
ਇਹ ਆਉਣ ਜਾਣ ਵਾਲੇ ਰਾਹੀਆਂ ਵਾਸਤੇ, ਇੱਕ ਤੇ ਗੁਰੂ ਰਾਮਦਾਸ ਹਸਪਤਾਲ ਨੂੰ ਰਸਤਾ ਜਾਂਦਾ ਵਾ, ਉਹ ਰਸਤੇ 'ਚ ਪੇਸ਼ੈਂਟ ਜਾਂਦੇ ਆ, ਪੇਸ਼ੈਂਟ ਗੱਡੀਆਂ 'ਚ ਹੁੰਦੇ ਆ ਤੇ ਉਹਨਾਂ ਨੂੰ ਤੰਗੀ ਹੁੰਦੀ ਆ। ਰੋਡ ਜਿਹੜਾ ਬਹੁਤ ਬੁਰੀ ਕੰਡੀਸ਼ਨ ਹੋ ਚੁੱਕੀ ਇਹਦੀ, ਘੇਰੇ ਘੇਰੇ ਸਾਰੇ ਆ, ਬਜਰੀ ਖਿੱਲੀ ਆ। ਬਜਰੀ ਵੇਖ ਕੇ ਤੇ ਐਂ ਜਾਪਦਾ ਜਿਸ ਤਰ੍ਹਾਂ ਇੱਥੇ ਐਕਸੀਡੈਂਟ ਹੋਇਆ ਹੁੰਦਾ ਕਿਸੇ ਦਾ। ਤੇ ਇਹਦੇ ਕੋਈ ਨਾ ਕੋਈ ਇਹਦਾ ਮਸਲਾ ਹੱਲ ਹੋਣਾ ਚਾਹੀਦਾ ਵਾ। ਇਹ ਜਿਹੜੀ ਰੋਡ ਆ, ਇਹਦਾ ਛੇਤੀ ਤੋਂ ਛੇਤੀ ਆ। ਪੁਲ ਆ ਤੇ ਉਹਦਾ ਮੰਦਾ ਹਾਲ ਹੋਇਆ ਪਿਆ। ਪੁਲ ਜਿਹੜਾ ਠੀਕ ਨਹੀਂ ਕੋਈ ਕਰਾ ਰਿਹਾ, ਪੁਲ ਉੱਥੇ ਬਲੌਕ ਹੋਇਆ ਪਿਆ ਸਾਰਾ ਤੇ ਉਹ ਆਉਣ ਜਾਣ ਦੀ ਜ਼ਿਆਦਾ ਤੰਗੀ, ਜਾਮ ਲੱਗ ਜਾਂਦਾ, ਇੱਥੇ ਗੱਡੀਆਂ ਫਸ ਜਾਂਦੀਆਂ, ਮੁੜ ਕੇ ਨਿਕਲਦੀਆਂ ਨਹੀਂ ਆ।
Fastway ਚੈਨਲ ਵੇਖ ਰਹੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਅਮਰੀਕ ਸਿੰਘ ਵੱਲਾ। ਅੱਜ ਅਸੀਂ ਤੁਹਾਨੂੰ ਇੱਕ ਵਿਖਾ ਰਹੇ ਹਾਂ ਰੇਲਵੇ ਪੁਲ ਦੇ ਉੱਪਰ ਪ੍ਰਸ਼ਾਸਨ ਵੱਲੋਂ ਜਿਹੜੀ ਬੱਜਰ ਜਿਹੜੀ ਟੋਇਆਂ ਦੇ ਵਿੱਚ ਪਾਈ ਸ- ਪਾਈ ਜਾਣੀ ਸੀ, ਜਿਹੜੇ ਕਿ ਇਹ ਬਰਸਾਤ ਨਾਲ ਇਹ ਜਿਹੜਾ ਪੁਲ ਆ, ਰੇਲਵੇ ਪੁਲ ਜਿਹੜਾ ਕਿ ਪਠਾਨਕੋਟ ਹਾਈਵੇ ਨੂੰ ਜਾਂਦਾ ਹੈ, ਇਹ ਖਾਨਕੋਟ ਦੇ ਨਜ਼ਦੀਕ ਹੈ ਤੇ ਇਸ ਪੁਲ ਦਾ ਇੱਕ ਹਿੱਸਾ ਬੈਠ ਗਿਆ ਹੈ। ਉਸ ਪੁਲ ਦੇ ਹਿੱਸੇ ਦੇ ਉੱਪਰ ਬਜਰੀ ਪਾਈ ਜਾਣੀ ਸੀ, ਟੋਇਆਂ ਤੇ ਬਜਰੀ ਪਾਈ ਸ- ਜਾਣੀ ਸੀ, ਜਿਸ ਨਾਲ ਕੋਈ ਜਾਨੀ ਨੁਕਸਾਨ ਨਾ ਹੋਵੇ, ਕਿਉਂਕਿ ਇਹ ਪੁਲ ਬੈਠਣ ਨਾਲ ਕਿਸੇ ਵੇਲੇ ਵੀ ਸੜਕ ਬੈਠ ਸਕਦੀ ਹੈ ਤੇ ਇਹ, ਉਹ ਟੋਇਆਂ ਦੇ ਵਿੱਚ ਬੱਜਰ ਪਾਇਆ ਜਾਣਾ ਸੀ। ਪਰ ਪ੍ਰਸ਼ਾਸਨ ਦੀ ਨਲਾਇਕੀ ਵੇਖੋ ਵੀ ਇਹ ਜਿਹੜੀ ਬਜਰੀ ਹੈ, ਇਹ ਸਾਰੀ ਸੜਕ ਤੇ ਖਿਲਾਰੀ ਗਈ ਹੈ, ਜਿਸ ਕਾਰਨ ਇੱਥੋਂ ਆਉਣ ਜਾਣ ਵਾਲੇ ਵਹੀਕਲ ਤਿਲਕ ਕੇ ਲੰਘਦੇ ਹਨ ਤੇ ਕਈਆਂ ਦੇ ਐਕਸੀਡੈਂਟ ਵੀ ਹੋ ਚੁੱਕੇ ਹਨ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।